ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਂ ਡੀ ਸਿੰਘ ਜੈਲਦਾਰ। ਯਾਰੋ, ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਚੀਜ਼ ਵਾਇਰਲ ਹੁੰਦੀ ਹੀ ਰਹਿੰਦੀ ਹੈ। ਇਹਨਾਂ ਵਿੱਚੋਂ ਕੁਝ ਚੀਜ਼ਾਂ ਚੰਗੀਆਂ ਹੁੰਦੀਆਂ ਨੇ ਤੇ ਕੁਝ ਮਾੜੀਆਂ ਹੁੰਦੀਆਂ ਨੇ। ਸਾਡਾ ਫਰਜ਼ ਬਣਦਾ ਹੈ ਕਿ ਤੁਹਾਡੇ ਨਾਲ ਹਰ ਉਹ ਚੀਜ਼ ਸਾਂਝੀ ਕੀਤੀ ਜਾਵੇ ਜਿਸ ਨੂੰ ਦੇਖ ਕੇ ਤੁਹਾਡੇ ਮੁਖੜੇ ਤੇ ਸਮਾਈਲ ਆਵੇ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਆਹ ਵੀਡੀਓ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਸੋ ਇਸ ਵੀਡੀਓ ਦੇ ਵਾਇਰਲ ਹੋਣ ਦਾ ਕੀ ਕਾਰਨ ਹੈ? ਕਿਉਂ ਇਹ ਕੁੜੀ ਦੀ ਵੀਡੀਓ ਵਾਇਰਲ ਹੋ ਰਹੀ ਹੈ? ਯਾਰੋ, ਇਸ ਕੁੜੀ ਦਾ ਵਿਆਹ ਹੁੰਦਾ ਹੈ ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵਿਆਹ 'ਚ ਸਲਾਮੀਆਂ ਪੈਂਦੀਆਂ ਨੇ, ਤਾਂ ਇੱਕ ਬਜ਼ੁਰਗ ਸਲਾਮੀ ਪਾਉਣ ਆਇਆ ਤੇ ਜਦੋਂ ਕੁੜੀ ਨੂੰ ਸਲਾਮੀ ਪਾਈ ਤਾਂ ਉਹਦੇ ਪੈਸੇ ਥੋੜੇ ਸਾਈਡ ਨੂੰ ਡਿੱਗ ਗਏ, ਤਾਂ ਇਹ ਪੈਸੇ ਕੁੜੀ ਨੇ ਚੱਕ ਕੇ ਫਿਰ ਆਪਣੀ ਗੋਦੀ 'ਚ ਰੱਖ ਲਏ। ਸੋ ਕੁਝ ਲੋਕ ਇਹ ਵੀਡੀਓ ਦੇਖ ਕੇ ਇਹ ਕਹਿ ਰਹੇ ਨੇ ਕਿ ਕੁੜੀ ਬਹੁਤ ਹੀ ਭੁੱਖੀ ਆ ਤੇ ਕੁਝ ਲੋਕ ਵੀਡੀਓ ਦੇਖ ਕੇ ਇਹ ਕਹਿ ਰਹੇ ਨੇ ਵੀ ਕੁੜੀ ਪੈਸੇ ਨੂੰ ਸਾਂਭਣ ਵਾਲੀ ਆ। ਚਲੋ ਜਿੱਦਾਂ ਵੀ ਆ ਯਾਰ, ਸਾਡਾ Top Punjab ਟੀਵੀ ਇਸ ਕੁੜੀ ਨੂੰ ਦਿਲ ਤੋਂ ਦੁਆਵਾਂ ਦਿੰਦਾ ਏ ਕਿ ਸਹੁਰੇ ਘਰੇ ਜਾ ਕੇ ਖੁਸ਼ ਰਵੇ। ਸੋ ਤੁਸੀਂ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।